ਹਾਂਜੀ ਦੋਸਤੋ, lok chetna tv ਦੇ ਉੱਤੇ ਸਭ ਤੋਂ ਪਹਿਲਾਂ ਤੁਹਾਡਾ ਹਾਰਦਿਕ ਸਵਾਗਤ ਹੈ। ਅੱਜ ਗੱਲ ਕਰਾਂਗੇ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਪੈਂਦੇ ਪਿੰਡ ਅਲੀਵਾਲ ਅਰਾਈਆਂ ਦੀ। ਇਹ ਪਿੰਡ ਬਟਾਲੇ ਤੋਂ ਗੁਰਦਾਸਪੁਰ ਜਾਂਦੇ ਹੋਏ ਬਟਾਲੇ ਤੋਂ ਕਰੀਬ ਦਸ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਸ ਪਿੰਡ ਦੇ ਵਿੱਚ ਇਸ ਵੇਲੇ ਜਿਹੜੀ ਆਬਾਦੀ ਹੈ ਉਹ ਬਹੁ ਗਿਣਤੀ ਜੱਟ ਸਿੱਖਾਂ ਦੀ ਹੈ। ਉੱਨੀ ਸੌ ਸੰਤਾਲੀ ਤੋਂ ਵੰਡ ਤੋਂ ਪਹਿਲਾਂ ਇਹ ਪਿੰਡ ਜਿਹੜਾ ਮੁਸਲਮਾਨਾਂ ਦਾ ਪਿੰਡ ਕਹਾਇਆ ਜਾਂਦਾ ਸੀ ਔਰ ਸਾਰੀ ਵਸੋਂ ਜਿਹੜੀ ਹੈ ਉਹ ਮੁਸਲਮਾਨ ਪਰਿਵਾਰ ਹੀ ਇੱਥੇ ਜਿਹੜਾ ਆਪਣਾ ਰੈਣ ਬਸੇਰਾ ਕਰਦੇ ਸੀ। ਇਸ ਦੇ ਨਾਲ ਪੈਂਦਾ ਪਿੰਡ ਕੋਟਲਾ, ਇੱਧਰ ਵੀ ਕੋਟਲਾ ਹੈ ਤੇ ਲਹਿੰਦੇ ਪੰਜਾਬ ਦੇ ਵਿੱਚ ਵੀ ਕੋਟਲਾ ਹੈ। ਇਸ ਅਲੀਵਾਲ ਅਰਾਈਆਂ ਪਿੰਡ ਦੇ ਵਿੱਚੋਂ ਜਦੋਂ ਅਸੀਂ ਲੰਘੇ ਤਾਂ ਉਸ ਪਿੰਡ ਦੇ ਰੋਡ ਦੇ ਉੱਤੇ ਇੱਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਏ, ਜਿਹਦੇ ਵਿੱਚ ਮਸਜਿਦ ਦੀ ਜਿਹੜੀ ਇਮਾਰਤ ਹੈ ਉਹ ਆਉਂਦੇ ਜਾਂਦੇ ਰਾਹੀਆਂ ਦਾ ਆਪਣੇ ਵੱਲ ਧਿਆਨ ਖਿੱਚਦੀ ਸੀ। ਸੋ ਸਾਡਾ ਵੀ ਦਿਲ ਕੀਤਾ ਕਿ ਅਸੀਂ ਇਸ ਮਸਜਿਦ ਦੀ ਜਿਹੜੀ ਹਿਸਟਰੀ ਹੈ, ਇਤਿਹਾਸ ਹੈ, ਇਸ ਦਾ ਪਿਛੋਕੜ ਹੈ, ਉਸ ਦੇ ਬਾਰੇ ਜਾਣਕਾਰੀ ਹਾਸਲ ਕਰੀਏ। ਸੋ ਤੁਹਾਨੂੰ ਦੱਸ ਦਈਏ ਕਿ ਇਹ ਪਿੰਡ ਜਿਹੜਾ ਹੈਗਾ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਮੁਸਲਮਾਨਾਂ ਦਾ ਪਿੰਡ ਸੀ। ਇਸ ਪਿੰਡ ਦੇ ਵਿੱਚ ਇਹ ਬਹੁਤ ਵੱਡੀ ਜਿਹੜੀ ਮਸਜਿਦ ਸੀ ਜਿਹਦੇ ਵਿੱਚ ਇਸਲਾਮਿਕ ਲੋਕ ਇਕੱਤਰ ਹੋ ਕੇ ਨਮਾਜ਼ ਅਦਾ ਕਰਦੇ ਸੀ। ਦੇਸ਼ ਦੀ ਵੰਡ ਹੋਈ, ਬਹੁਤ ਸਾਰਾ ਕਤਲੋ ਗਾਰਦ ਹੋਈ। ਲਹਿੰਦੇ ਪੰਜਾਬ ਪਾਕਿਸਤਾਨ ਤੋਂ ਉਸ ਲਹਿੰਦੇ ਪੰਜਾਬ ਜਿਹੜਾ ਅੱਜ ਜੇ ਨਾਂ ਨਾਲ ਜਾਣਿਆ ਜਾਂਦਾ, ਉੱਥੋਂ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਲੋਕ ਆਏ ਤੇ ਭਾਰਤ ਦੇ ਪੰਜਾਬ ਦੇ ਬਹੁ ਗਿਣਤੀ ਲੋਕ ਪਾਕਿਸਤਾਨ ਦੇ ਵਿੱਚ ਜਾ ਕੇ ਸੈੱਟ ਹੋ ਗਏ। ਸੋ ਇੱਕ ਪਰਿਵਾਰ ਜਿਹਦਾ ਪਿਛੋਕੜ ਲਹਿੰਦੇ ਪੰਜਾਬ ਨਾਲ ਹੈ, ਉਹ ਬਜ਼ੁਰਗ ਸਰਦਾਰ ਗੁਰਨਾਮ ਸਿੰਘ, ਜਿਸ ਦੀ ਇਸ ਵੇਲੇ ਉਮਰ ਕੋਈ ਕਰੀਬ ਕਰੀਬ ਨੱਬੇ ਕੁ ਸਾਲ ਦੀ ਹੈ, ਤੇ ਉਹਨਾਂ ਨਾਲ ਇਸ ਮਸਜਿਦ ਦਾ ਪਿਛੋਕੜ ਜਾਣਨ ਦੇ ਲਈ ਗੱਲਬਾਤ ਕੀਤੀ। ਆਓ ਕਰਦੇ ਹਾਂ ਤੁਹਾਡੀ ਨਜ਼ਰ।
ਇੱਕ ਬਾਪੂ ਜੀ ਹੋਰ, ਜਿਹੜੀ ਆਪਾਂ ਇੱਥੇ ਅੱਜ ਕੱਲ੍ਹ ਤੁਹਾਡੇ ਇੱਥੇ ਅਲੀਵਾਲ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਅਸੀਂ ਅਲੌਕਿਕ ਨਜ਼ਾਰਾ ਦੇਖਿਆ, ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਮਸਜਿਦ ਬਣੀ ਹੋਈ ਹੈ, ਉਹ ਮਾਜਰਾ ਕੀ ਹੈ?
ਹਾਂ, ਉਹ ਪਹਿਲਾਂ ਦੀ ਪਾਕਿਸਤਾਨ ਦੀ।
ਅੱਛਾ, ਜਦੋਂ ਪਾਕਿਸਤਾਨ ਦੀ ਵੰਡ ਹੋਈ ਨਹੀਂ ਸੀ ਉਸ ਵੇਲੇ ਉਹ ਮਸਜਿਦ ਬਣੀ ਹੋਈ ਸੀ, ਮੁਸਲਮਾਨਾਂ ਦਾ ਪਿੰਡ ਸੀ ਇਹ।
ਨਹੀਂ, ਆਹੋ, ਜ਼ੋਰ ਬੜਾ ਮੁਸਲਮਾਨਾਂ ਦਾ, ਬੜੀ ਵਧੀਆ ਮਸਜਿਦ ਉਹਨਾਂ ਨੇ ਬਣਾਈ ਆ।
ਠੀਕ ਹੈ,
ਇੱਥੇ ਸਾਡੇ ਨਾਲ ਹੀ ਜਗ੍ਹਾ ਕਾਸਤੀਆ, ਉੱਥੇ ਜੀ ਜਿਸ ਤਰ੍ਹਾਂ ਹਰਿਮੰਦਰ ਸਾਹਿਬ ਦੀ ਗੱਦੀ ਆ ਨਾ, ਉੱਥੇ ਇਹਨਾਂ ਦੀ ਗੱਦੀ ਹੁੰਦੀ ਸੀ।
ਓਕੇ, ਹਾਂਜੀ ਸਰ, ਅੱਛਾ,
ਉੱਥੇ ਇਤਨਾ ਹੀ ਉਹਨਾਂ ਦੀ ਜ਼ਮੀਨ ਬਹੁਤ ਖੁੱਲ੍ਹੀ ਤੇ ਉਹ ਲੋਕਾਂ ਨੇ
ਠੀਕ ਹੈ,
ਉਦੋਂ ਇੰਨੇ ਨਿੱਕੇ ਨਿੱਕੇ ਹੁੰਦੇ, ਤਿੰਨ ਤਿੰਨ ਦਿਨ ਮੇਲਾ ਲੱਗਣਾ, ਪਤਾ ਹੀ ਨਹੀਂ ਲੱਗਣਾ।
ਠੀਕ ਹੈ। ਤੇ ਜਿਹੜੀ ਉਹ ਮਸਜਿਦ ਹੈ, ਫਿਰ ਮਸਜਿਦ ਛੱਡ ਕੇ ਚਲੇ ਗਏ, ਫਿਰ ਉਹ ਗੁਰਦੁਆਰੇ 'ਚ ਕਿਵੇਂ ਆ ਗਈ?
ਕਿਹੜੇ
ਆ ਜਿਹੜਾ ਗੁਰਦੁਆਰਾ ਸਾਹਿਬ ਆਪਣਾ ਅਲੀਵਾਲ ਦਾ।
ਇਹ ਤੇ ਮਗਰੋਂ ਬਣਾਇਆ ਗਿਆ।
ਅੱਛਾ, ਉਹ ਫਿਰ ਤੁਸੀਂ ਮਸਜਿਦ ਵਿੱਚ ਲੈ ਲਈ, ਉਹਨੂੰ ਢਾਇਆ ਨਹੀਂ ਹੈਗਾ।
ਨਹੀਂ, ਉਹਨੂੰ ਨਹੀਂ ਨਾ, ਸਾਡੀ ਬਰਾਦਰੀ ਸਾਰੇ ਆਏ ਆ ਤੇ ਉਹਦੇ 'ਚ ਆ ਕੇ ਬੜਾ ਚਿਰ ਮੱਥਾ ਬਹੁਤ ਵਧੀਆ ਉਹਨਾਂ ਨੇ ਥੱਲੇ ਤੋਂ ਵਧੀਆ ਬਣਾਇਆ ਸੀ ਉਹ
ਹਾਂ, ਮੈਂ ਬਾਪੂ ਜੀ ਇਹ ਵੀ ਸੁਣਿਆ ਕਿ ਜਿਹੜੀ ਮਸਜਿਦ ਦੀ ਇਮਾਰਤ ਹੈ, ਜਿਹੜੀ ਬਿਲਡਿੰਗ ਹੈ ਮਸਜਿਦ ਦੀ, ਜਿੱਥੇ ਮਸਜਿਦ ਬਣੀ ਹੈ, ਪਹਿਲਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉਸ ਮਸਜਿਦ ਦੇ ਵਿੱਚ ਹੀ ਹੁੰਦਾ ਸੀ।
ਜੀ। ਪਹਿਲਾਂ ਦਾ ਪਤਾ ਨਹੀਂ, ਮੈਂ ਇਹ ਤੇ ਸਾਡੇ ਵੇਖਣ 'ਚ ਹੋਇਆ।
ਆ ਉਹ ਸੰਤਾਲੀ ਦੀ ਉਹ ਗੱਲ ਹੈ, ਸੰਤਾਲੀ ਵੰਡ ਤੋਂ ਬਾਅਦ ਵੀ ਉਹਦੇ ਵਿੱਚ ਹੀ ਕਰ ਲਿਆ ਸੀ।
ਆਹੋ ਆਹੋ,
ਫਿਰ ਬਾਅਦ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਇਮਾਰਤ ਬਾਅਦ ਚ ਬਣੀ ਹੈ, ਬਾਅਦ ਚ ਬਣੀ ਹੈ।
ਬਾਅਦ 'ਚ ਹਾਂ, ਉਦੋਂ ਉਹ ਮਸਜਿਦ ਦੇ ਵਿੱਚ ਹੀ ਪਾਠ ਰੱਖ ਕੇ ਤੇ ਉੱਥੇ ਹੀ ਚਾਲੂ ਕਰਤਾ ਸੀ
ਠੀਕ ਹੈ, ਠੀਕ ਹੈ। ਪਰ ਇਹ ਵੀ ਇੱਕ ਗੱਲ ਹੈ ਵੀ ਮਤਲਬ ਜਿਹੜਾ ਸਿੱਖਾਂ ਨੇ ਮੁਸਲਮਾਨਾਂ ਦੀ ਜਿਹੜੀ ਈਦਗਾਹ ਸੀ, ਜਿੱਥੇ ਉਹ ਸਜਦਾ ਕਰਦੇ ਸੀ, ਜਿੱਥੇ ਉਹ ਆਪਣਾ ਨਮਾਜ਼ ਪੜ੍ਹਦੇ ਸੀ, ਉਸ ਨੂੰ ਜਿੰਦਾ ਰੱਖਿਆ, ਉਹਨੂੰ ਮਤਲਬ ਢਾਇਆ ਨਹੀਂ।
ਜੇ ਢਾਇਆ ਨਹੀਂ ਜੀ।
ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਵੀ।
ਇੱਕ ਥਾਂ ਇੱਕ ਥਾਂ ਨਹੀਂ, ਬੜੀ ਥਾਈਂ ਵੇਖਿਆ ਉਹਨਾਂ ਨੇ ਢਾਇਆ ਨਹੀਂ ਸੀ।
ਓਕੇ, ਤੇ ਇਹ ਸਿੱਖ ਧਰਮ ਦਾ ਜਿਹੜਾ ਸਿੱਖ ਲੋਕਾਂ ਦਾ ਇਹ ਵੀ ਵਡੱਪਣ ਹੈ, ਮਤਲਬ ਹਰ ਧਰਮ ਦਾ ਸਾਡੇ ਜਾਤਾਂ ਪਾਤਾਂ ਜਿਹੜੇ ਮਜ਼ਹਬ ਧਰਮ ਸਾਡਾ ਆਪਸ ਦੇ ਵਿੱਚ ਤਾਂ ਕੋਈ ਵੈਰ ਵਿਰੋਧ ਨਹੀਂ।
ਇਹ ਇਹ ਇਹਦੇ ਮਗਰੋਂ ਪਤਾ ਲੱਗਾ, ਗੱਲਾਂ ਡੱਬੇ ਕਰਨਾ,
ਹੂੰ
ਗੱਲ ਹੁਣ ਕੀ ਕਰਨੀ ਆ।
ਹੂੰ
ਹਿੰਦੂ ਧਰਮ ਨੂੰ ਮੁਸਲਮਾਨ ਜਿਹੜੇ ਇਹ ਭਰਾ ਹੁੰਦੇ ਸੀ ਜੱਟਾਂ ਦੇ, ਇਹ ਉੱਧਰ ਵੀ ਜ਼ਮੀਨਾਂ, ਇੱਧਰ ਵੀ ਜ਼ਮੀਨਾਂ, ਇਕੱਠੇ ਹੁੰਦੇ ਸੀ ਤੇ ਇਕੱਠਿਆਂ ਹੀ ਆਹ ਤਾਂ ਕਈਆਂ ਨੇ ਸਿਰ ਬਣਾ ਲੈਣਾ ਤੇ ਕਿਸੇ ਨੇ ਕੋਈ ਆਪਣੀ ਜਿਸ ਤਰ੍ਹਾਂ ਮਰਜ਼ੀ ਕੋਈ ਕਰ ਲੈ।
ਹਾਂ ਹਾਂ, ਠੀਕ ਹੈ। ਹੂੰ
ਇਹ ਬਾਹਰ ਦੇ ਜਿਹੜੇ ਸੀ ਉਹ ਉੱਧਰ, ਉਹ ਫਿਰ ਸਰਦਾਰ ਜਿਹੜੇ ਸੀ, ਉਹ ਜਿਹਨਾਂ ਦੀਆਂ ਇੱਧਰ ਸੀ ਥੋੜ੍ਹੀ ਜ਼ਮੀਨਾਂ, ਉਹਨਾਂ ਖਿੱਚ ਕੀਤੀ ਤੇ ਉਹ ਆ ਕੇ ਨਾਲੇ ਉੱਧਰ ਦੀਆਂ ਜ਼ਮੀਨਾਂ ਹੀ ਖੋਹ ਲਈਆਂ ਉਹਨਾਂ ਵਾਹ।
ਹੂੰ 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 ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿਹੜਾ ਤੁਹਾਡਾ ਆਪਸ ਦੇ ਵਿੱਚ ਹਿੰਦੂਆਂ ਦਾ, ਸਿੱਖਾਂ ਦਾ, ਮੁਸਲਮਾਨਾਂ ਦਾ ਆਪਸ ਦੇ ਵਿੱਚ ਪਿਆਰ ਬਹੁਤ ਸੀ।
ਹੁਣ ਆਹੋ ਹੈ ਯਾਰ, ਇਹ ਹਿੰਦੂ ਇਹਨਾਂ ਮੁਸਲਮਾਨ ਦੇ ਇਹੋ ਆਂਦੇ ਹੁੰਦੇ ਸੀ ਵੀ ਇਹ ਭਰਾ ਹੀ ਆ।
ਬਚਣੀ ਬਖੇੜਾ ਸੰਤਾਲੀ ਚ ਪਿਆ ਕੇ। ਓਕੇ।
ਅਸੀਂ ਉਧਰ ਪਾਰ ਜ਼ਮੀਨ ਵਾਹੁਣੀ ਨਾ, ਤੁਸੀਂ ਪੰਜਾਹ ਕਿੱਲੋ ਛੱਡੀ ਹੱਥ ਤੇ ਸਤਵੰਜਾ ਕਿੱਲੇ ਕਿੰਨੀਆਂ ਨੇ ਜ਼ਮੀਨ ਉੱਧਰ ਰਾਵੀਓਂ ਪਾਰ ਕਣੀਏ ਕੇ ਪੇਟ
ਹੂੰ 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 ਠੀਕ ਹੈ।
ਆਪ ਸਕਾਏ ਹੋਏ। ਇੱਧਰ ਬਣਾ ਪਾਕਿਸਤਾਨ ਦਾ ਤੇ ਇੱਧਰ ਸਾਡੇ ਹਿੰਦੁਸਤਾਨ, ਬਿਲਕੁਲ ਉਹ ਪੰਜਾਹ ਚਾਰ ਕਰਮਾਂ ਦੀ ਤੁਸੀਂ ਹੀ।
ਹੂੰ ਹੂੰ
ਹੁਣ ਤੋਂ ਪੱਕੀ ਕਰਕੇ ਥੱਲੇ ਮੋਰਚੇ ਮੋਰਚੇ।
ਅੱਛਾ, ਤੁਹਾਡੇ ਫਾਦਰ ਸਾਹਿਬ ਦਾ ਕੀ ਨਾਮ ਹੈ ਉਹ ਤਾਂ ਤੁਹਾਨੂੰ ਪਤਾ ਨਾ? ਤੁਹਾਡੇ ਫਾ- ਤੁਹਾਡੇ ਬਾਪੂ ਜੀ ਦਾ ਨਾਮ ਕੀ ਹੈ?
ਹਾਂਜੀ, ਬਾਪ ਦਾ
ਹਾਂ, ਤੁਹਾਡੇ ਫਾ ਹਾਂਜੀ
ਬਾਪ ਦਾ ਨਾਂ ਸਰਦਾਰ ਕਰਤਾਰ ਸਿੰਘ,
ਸਰਦਾਰ ਕਰਤਾਰ ਸਿੰਘ। ਤੁਹਾਨੂੰ ਆਪਣੇ ਦਾਦੇ ਦਾ ਨਾਮ ਵੀ ਯਾਦ ਹੈ?
ਦਾਦੇ ਦਾ ਵੀ ਪੜਦਾਦੇ ਦਾ ਵੀ।
ਅੱਛਾ, ਚਲੋ ਦੱਸੋ ਆਪਣੇ ਦਾਦੇ ਦਾ ਨਾਮ ਕੀ ਹੈ?
ਸਰਦਾਰ ਮੂਲਾ ਹਾਂ,
ਸਰਦਾਰ ਮੂਲਾ ਖਾਂ, ਮੂਲਾ ਸਿੰਘ।
ਮੂਲਾ ਹਾਂ।
ਤੇ ਉਹ ਪੜਦਾਦੇ ਦਾ?
ਸੰਸੋ
ਅੱਛਾ, ਤੁਹਾਡਾ ਵੀ ਸੰਤ ਸਿੰਘ ਹੈ।
Gurnam Singh।
Okay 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 okay. ਤੇ ਵੈਸੇ ਇਹ ਵੀ ਤੁਹਾਡੀ ਇੱਕ ਬਹੁਤ ਵੱਡੀ ਪ੍ਰਾਪਤੀ ਹੈ, ਨਹੀਂ ਤਾਂ ਬਾਪ ਪਿਓ ਤੋਂ ਬਾਅਦ ਦਾਦੇ ਦਾ ਵੱਧ ਤੋਂ ਵੱਧ ਅੱਜ ਦੀ ਪੀੜ੍ਹੀ ਨੂੰ ਜਿਹੜਾ ਦਾਦੇ ਦਾ ਨਾਮ ਯਾਦ ਆਉਂਦਾ ਹੈ, ਪੜਦਾਦੇ ਦਾ ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਹੋਊਗਾ, ਸ਼ਾਇਦ ਦਾਦੇ ਦਾ ਵੀ ਨਾ ਹੋ ਨਾ ਹੋਵੇ। ਤੇ ਬਹੁਤ ਠੀਕ ਹੈ ਤੁਹਾਡਾ। ਹੁਣ ਹੁਣ ਕਿਸ ਤਰ੍ਹਾਂ ਦੇਖਦੇ ਪਏ? ਹੁਣ ਤਾਂ ਤੁਹਾਡਾ ਮਤਲਬ ਇੱਥੇ ਮੁਸਲਮਾਨ ਸਾਰੇ ਨਿਕਲ ਗਏ ਸੀ ਇੱਥੋਂ, ਇਹਦੇ ਵਿੱਚ ਤਾਂ ਕੋਈ ਪਿੰਡ 'ਚ ਨਹੀਂ ਅਲੀਵਾਲ 'ਚ
ਛੱਡਿਆ ਨਿਕਲ ਗਏ।
ਨਿਕਲ ਗਏ ਸੀ।
ਇੱਥੇ ਸਾਡੇ ਵਾਲੀ ਹਾਲ 'ਚ ਕੋਈ ਨਹੀਂ ਰਿਹਾ।
ਠੀਕ ਹੈ,
ਇਹ ਪੰਜ ਚਾਰ ਪਿੰਡ ਬਹੁਤੇ ਮੁਸਲਮਾਨਾਂ ਦੇ ਹੀ ਅਲੱਗ ਅਲੱਗ।
ਓਕੇ। ਚਲੋ ਬਹੁਤ ਧੰਨਵਾਦ ਬਾਪੂ ਜੀ, ਬਹੁਤ ਬਹੁਤ ਮਿਹਰਬਾਨੀ।
ਅਸੀਂ ਨਿੱਕੇ ਨਿੱਕੇ ਦੇ ਇੱਥੋਂ ਜਦੋਂ ਲਬੋਚ ਆਏ ਆ, ਉਹਨਾਂ ਨੇ ਪਹਿਲਾਂ ਆ ਕੇ ਫੌਜ ਆਈ, ਉਹਨਾਂ ਨੇ ਗੋਲੀਆਂ ਛੱਡੀਆਂ ਸਾਡੇ ਪਿੰਡ ਆਏ ਚਬਾਰਿਆਂ ਦੇ ਵਿੱਚੋਂ ਦੀ ਐ ਕੋਲ ਲਿਆ।
ਹੂੰ ਹੂੰ ਹੂੰ
ਤੇ ਮਗਰ ਕੁਦਰਤੀ ਜਦੋਂ ਪਹਿਲਾਂ ਆਉਂਦੇ ਨਾ ਵੀ ਇਹ ਸਾਰਾ ਪਾਕਿਸਤਾਨ 'ਚ ਆ ਗਿਆ ਗੁਰਦਾਸਪੁਰ ਜ਼ਿਲ੍ਹਾ।
ਹੂੰ।
ਮਗਰੋਂ ਸਾਡੇ
ਅੱਛਾ, ਵੀ ਜਿਹੜਾ ਗੁਰਦਾਸਪੁਰ ਵੀ ਉਹ ਕਹਿੰਦੇ ਸੀ ਵੀ ਪਾਕਿਸਤਾਨ ਚ ਆ ਗਿਆ।
ਹਾਂਜੀ ਪਹਿਲਾਂ ਇਹੋ ਹੀ ਤਾਂ ਹੀ ਨਾ ਬਹੁਤੀ ਵੱਢ ਟੁੱਕ ਹੋਈ ਨਾ, ਉਹ ਇਕੱਠੇ ਸੀ, ਉਹ ਉਹਨਾਂ ਫਿਰ ਲੱਗ ਲੱਗ ਨੁਕਸਾਨ ਕਰਨਾ ਚਾਲੂ ਕਰਤਾ।
ਹਾਂ। ਹੂੰ
ਇਹ ਫਿਰ ਪਾਪਾ ਜੀ ਰਸਾਲ ਚ ਰਹਿੰਦੇ ਆ, ਰਸਾਲੇ 'ਚ ਉਦੋਂ ਘੋੜੀਆਂ ਦਾ ਰਸਾਲਾ ਆਂਦੇ ਹੁੰਦਾ ਖੱਚਰਾਂ ਦਾ।
ਹੂੰ ਹੂੰ
ਤੇ ਉਹਨਾਂ ਦੇ ਯਾਰ ਹੀ ਸੀ ਰਿਆਈ ਤੇ ਰਤਨ ਸਿੰਘ ਦੇ ਚਮਾਂ ਦਾ।
ਹੂੰ
ਉਹ ਕੁਦਰਤੀ ਆਏ, ਫਿਰ ਪਤਾ ਨਹੀਂ ਉਹਨਾਂ ਕੋਲ ਅਸਲਾ ਕਿੱਥੋਂ ਆ ਗਿਆ।
ਹੂੰ
ਉਹਨਾਂ ਦੇ ਆ ਨਹਿਰਾਂ ਹੀ ਭਰਤੀਆਂ ਲੱਖ,
ਓਏ ਹੋਏ, ਇੰਨਾ ਕਤਲੇਆਮ ਹੋਇਆ
ਮਤਲਬ ਗੁੱਸਾ ਆ ਗਿਆ ਵੀ ਇਹਨਾਂ ਸਾਡੇ
ਕੁਛ। ਹਾਂ
ਤੰਗ ਕਰਨ ਲੱਗੇ ਸਿੱਖਾਂ ਨੂੰ।
ਅੱਛਾ, ਹੱਲਿਆਂ ਤੋਂ ਬਾਅਦ ਇਹ ਦੱਸੋ ਬਾਪੂ ਵੀ ਤੁਸੀਂ ਪਾਕਿਸਤਾਨ ਜਾਣ ਦਾ ਤੁਹਾਨੂੰ ਮੌਕਾ ਮਿਲਿਆ?
ਨਹੀਂ ਹਾਂ।
ਅੱਛਾ, ਤੁਸੀਂ ਨਹੀਂ ਗਏ। Okay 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 okay. ਇੱਕ ਬਸ ਜਾਂਦੇ ਜਾਂਦੇ ਤੁਸੀਂ ਮੈਨੂੰ ਇਹ ਵੀ ਦੱਸ ਕੇ ਜਾਓ ਵੀ ਜਿਹੜਾ ਪਿਛਲਾ ਜ਼ਮਾਨਾ ਸੀ, ਪਿਛਲਾ ਸਮਾਂ ਸੀ, ਉਹ ਪਿਛਲੇ ਸਮੇਂ ਨੂੰ ਜੇ ਅੱਜ ਦੇ ਸਮੇਂ ਦੇ ਨਾਲ ਮਿਲਾ ਮੇਲ ਕੀਤਾ ਜਾਵੇ ਤਾਂ ਪਹਿਲਾ ਸਮਾਂ ਚੰਗਾ ਸੀ ਕਿ ਹੁਣ ਦਾ ਸਮਾਂ ਚੰਗਾ? ਬਸ ਆਖਰੀ ਗੱਲ।
ਨਹੀਂ, ਸਾਨੂੰ ਤੇ ਇੰਨਾ ਹਿਸਾਬ ਨਹੀਂ, ਜਿਹੜੇ ਉੱਧਰ ਬਾਹਰੋਂ ਆਏ ਆ, ਸਾਰੇ ਉੱਧਰੋਂ ਆਏ ਆ ਨਾ।
ਹਾਂਜੀ।
ਉਹ ਉਹਨੂੰ ਦੇ ਇੱਧਰ ਦੇ ਵੀ ਸਾਡੇ ਚਾਚੇ ਨੇ ਸਾਰੇ ਹੁੰਦੇ ਹੀ ਮੁਸਲਮਾਨ ਸੀ ਤੇ ਉਹ ਕੰਮ ਬੜਾ ਕਰਦੇ ਹੁੰਦੇ।
ਹੂੰ
ਕੰਮ ਉਹਨਾਂ ਨੇ ਘੋੜੀਆਂ ਫੜਨੀਆਂ, ਉਹਨਾਂ ਨੇ ਸਾਨੂੰ ਚੜ੍ਹਾ ਕੇ ਬਾਹਰੋਂ ਫਾਰਮਾਂ ਤੋਂ ਲੱਦਣਾ ਤੇ ਚੰਗੇ ਸੀ ਉਦੋਂ, ਮੇਰ ਤੇਰ ਨਹੀਂ ਇੰਨੀ।
ਹੂੰ ਚਲੋ ਬਹੁਤ ਧੰਨਵਾਦ ਬਾਪੂ ਜੀ, ਤੁਸੀਂ ਬਹੁਤ ਸਾਰਾ ਸਮਾਂ ਦਿੱਤਾ, ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ। ਫੇਰ ਕਿਤੇ ਸਮਾਂ ਮਿਲਿਆ ਫੇਰ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ।
ਇੰਨਾ ਚਲੋ ਗੁਰੂ ਨਾਨਕ ਕਿਰਪਾ ਕਰੇ।
Thank you, thank. ਅੱਛਾ ਹਾਂਜੀ ਬਾਪੂ ਜੀ ਦੱਸੋ, ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ।
ਤਾਰਾ ਸਿੰਘ ਜੀ ਪੰਨੂ, ਤਾਰਾ ਸਿੰਘ ਪੰਨੂ।
ਤਾਰਾ ਸਿੰਘ। ਅੱਛਾ, ਤਾਰਾ ਸਿੰਘ ਪੰਨੂ। ਤੇ ਤੁਹਾਡੇ ਫਾਦਰ ਸਾਹਿਬ ਦਾ ਕੀ ਨਾਮ?
ਸਰਦਾਰ ਸ਼ਾਮ ਸਿੰਘ।
ਤੇ ਦਾਦਾ ਜੀ, ਪੜਦਾਦਾ ਦਾ?
ਪੜਦਾਦੇ ਦਾ ਇਹ ਇੱਕ ਸਾਡਾ ਹੈ ਭਗਤ ਸਿੰਘ ਤੇ ਇੱਕ ਸੰਸੋ ਤੋਂ ਭਰਾ ਸਕੇ।
ਓਕੇ। ਤੇ ਜਿਹੜੀ ਤੁਸੀਂ ਗੱਲ ਕਰਦੇ ਸੀ ਵੀ ਤੁਹਾਡਾ ਇੱਥੇ ਪਿੰਡ ਕੋਟਲਾ ਹੈ, ਇਹ ਬਿਲਕੁਲ ਅਲੀਵਾਲ ਦੇ ਨਾਲ ਹੀ ਆ?
ਹਾਂ, ਕੋਟਲਾ। ਹਾਂ, ਅਲੀਵਾਲ ਦੇ ਨਾਲ ਹੀ ਕੋਟਲਾ ਬਾਮਾ।
ਕੋਟਲਾ ਬਾਮਾ। ਤੇ ਫਿਰ ਤੁਹਾਡੇ ਬਜ਼ੁਰਗਾਂ ਨੇ ਜਾ ਕੇ ਪਾਕਿਸਤਾਨ 'ਚ
ਹਾਂਜੀ, ਪੜਦਾਦਿਆਂ ਭਗਤ ਸਿੰਘ ਤੇ ਸੰਸੋ ਨੇ।
ਪੜਦਾਦੇ ਨੇ ਓਕੇ। ਤੇ ਫਿਰ ਉੱਥੇ ਇਹ ਉਰੇ ਵੀ ਕੋਟਲਾ ਤੇ ਪਾਕਿਸਤਾਨ ਦੇ
ਹਾਂਜੀ, ਹਾਂ, ਪਾ- ਪਾਕਿਸਤਾਨ 'ਚ ਹੀ ਕੋਟਲਾ ਤੇ ਸੰਸੋਂ ਵਾਲਾ ਵੱਜਦਾ ਸੀ।
ਵਸਾਇਆ ਸੈਂਸੋ ਵਾਲਾ, ਤੇ ਉੱਥੇ ਫਿਰ ਪੈਲੀ ਖਰੀਦ ਲਈ ਜਾ ਕੇ।
ਹਾਂਜੀ, ਉੱਥੇ ਜਾ ਕੇ ਪੈਲੀ ਖਰੀਦੀ।
ਓਕੇ। ਕਿਹੜੇ ਜ਼ਿਲ੍ਹੇ
ਸਾਨੂੰ ਸਾਡਾ ਜਿਹੜਾ ਸੀ ਨਾ ਬਾਬਾ, ਬਾਬਾ ਸਾਨੂੰ ਇਹ ਦੱਸਦਾ ਸੀ, ਬਾਬੇ ਨੇ ਸਾਨੂੰ ਇਹ ਗੱਲ ਸਾਰੀ ਦੱਸੀ ਆ।
ਨਹੀਂ, ਪਹਿਲਾਂ ਪਹਿਲਾਂ ਪੈਲੀ ਮਿਲੀ ਤੇ ਉੱਥੇ ਗਏ ਗੇ ਖਰੀਦੀ ਬਾਅਦ।
ਕਿਹੜੇ ਜ਼ਿਲ੍ਹੇ 'ਚ ਪੈਂਦਾ ਉੱਥੇ ਵੈਸੇ ਉਹ?
ਇਹ ਸ਼ੇਖੂਪੁਰ ਜ਼ਿਲ੍ਹਾ।
ਸ਼ੇਖੂਪੁਰਾ ਜ਼ਿਲ੍ਹਾ। ਅੱਛਾ, ਤੁਹਾਨੂੰ ਤਾਂ ਨਹੀਂ ਕਦੇ ਮੌਕਾ ਮਿਲਿਆ ਹੋਣਾ ਜਾਣ ਦਾ?
ਹਾਂਜੀ, ਨਹੀਂ, ਅਸੀਂ ਜਨਮ ਹੀ ਮਗਰੋਂ ਹੋਇਆ ਜੀ, ਸਾਡੇ ਬਾਬੇ ਨੇ ਦੱਸਿਆ ਸਾਨੂੰ ਸਾਰੀ ਹਿਸਟਰੀ।
ਅੱਛਾ, ਸਾਰੀ ਸਟੋਰੀ ਸੁਣਾਈ। ਓਕੇ, ਚਲੋ ਬਹੁਤ ਅੱਛਾ ਜੀ।
ਹਾਂਜੀ।
ਸਾਥੀਓ, ਇਹ ਹੈ ਉਹ ਗੁਰਦੁਆਰਾ ਸਾਹਿਬ ਦੀ ਇਮਾਰਤ ਜਿੱਥੇ ਦੇਸ਼ ਦੀ ਵੰਡ ਤੋਂ ਪਹਿਲਾਂ ਇਸ ਅਸਥਾਨ ਦੇ ਉੱਤੇ ਜਿਹੜੀ ਤੁਸੀਂ ਦੇਖ ਪਾ ਰਹੇ ਹੋ, ਇੱਥੇ ਮਸਜਿਦ ਹੁੰਦੀ ਸੀ। ਮਸਜਿਦ ਦੇ ਵਿੱਚ ਲੋਕ ਮੁਸਲਮਾਨ ਪਰਿਵਾਰ ਜਿਹੜੇ ਆ ਨਮਾਜ਼ ਅਦਾ ਕਰਦੇ ਸੀ। ਤੇ ਜਦੋਂ ਦੇਸ਼ ਦੀ ਵੰਡ ਹੋਈ ਤਾਂ ਫਿਰ ਇੱਥੋਂ ਜਿਹੜੇ ਮੁਸਲਮਾਨ ਉਜੜ ਕੇ ਪਾਕਿਸਤਾਨ ਪੰਜਾਬ ਦੇ ਵਿੱਚ ਚਲੇ ਗਏ ਤੇ ਇਹ ਜਿਹੜਾ ਇੱਥੇ ਨੇੜਲੇ ਪਿੰਡ ਕੋਟਲਾ ਨਿਹੰਗ ਦੇ ਜਿਹੜੇ ਪਰਿਵਾਰ ਸੀ ਉਹਨਾਂ ਨੇ ਸ਼ਿਫਟ ਕੀਤਾ, ਇਸ ਅਲੀਵਾਲ ਅਰਾਈਆਂ ਦੇ ਵਿੱਚ ਆ ਗਏ। ਤੇ ਬਹੁਤ ਲੰਮਾ ਸਮਾਂ ਇਸ ਮਸਜਿਦ ਦੀ ਇਮਾਰਤ ਜਿਹੜੀ ਸਾਬਤ ਸੂਰਤ ਹੈ, ਇਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਰਿਹਾ। ਲੰਮਾ ਸਮਾਂ ਗੁਰੂ ਗ੍ਰੰਥ ਸਾਹਿਬ ਦਾ ਇੱਥੇ ਪ੍ਰਕਾਸ਼ ਹੁੰਦਾ ਰਿਹਾ, ਨਿਤਨੇਮ ਹੁੰਦਾ ਰਿਹਾ, ਸਵੇਰ ਸ਼ਾਮ ਬਾਣੀ ਦਾ, ਗੁਰਬਾਣੀ ਦਾ ਸਿਮਰਨ ਜਾਪ ਹੁੰਦਾ ਰਿਹਾ। ਬਹੁਤ ਥੋੜੇ ਸਮੇਂ ਬਾਅਦ ਫਿਰ ਜਦੋਂ ਸਿੱਖ ਪਰਿਵਾਰਾਂ ਨੇ ਇਕੱਠੇ ਹੋ ਕੇ ਆਪਣੀ ਜਿਹੜੀ ਮਿਹਨਤ ਦੀ ਦਸਾਂ ਨੌਆਂ ਦੀ ਕਿਰਤ ਕਮਾਈ ਦੇ ਵਿੱਚੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਬਣਾ ਲਈ। ਪਰ ਬਾਕਮਾਲ ਗੱਲ ਇਹ ਰਹੀ ਕਿ ਸਿੱਖ ਪਰਿਵਾਰਾਂ ਨੇ ਭਾਵੇਂ ਆਪਣੀ ਆਸਥਾ ਦੇ ਅਨੁਸਾਰ, ਆਪਣੀ ਅਕੀਦੇ ਅਨੁਸਾਰ, ਆਪਣੀ ਆਸਥਾ ਦੇ ਅਨੁਸਾਰ ਗੁਰਦੁਆਰਾ ਸਾਹਿਬ ਦੀ ਇਮਾਰਤ ਤਾਂ ਬਣਾ ਲਈ, ਪਰ ਜਿਹੜੀ ਇਹ ਮੁਸਲਮਾਨਾਂ ਦੀ ਜਿਹੜੀ ਮਸਜਿਦ ਸੀ, ਇਸ ਨੂੰ ਉਸੇ ਢੰਗ ਦੇ ਨਾਲ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਦੇ ਅੰਦਰ ਉਹਨੂੰ ਜਿੰਦਾ ਰੱਖਿਆ, ਆਬਾਦ ਰੱਖਿਆ, ਇਸ ਨੂੰ ਢਾਇਆ ਨਹੀਂ। ਹੁਣ ਇਸ ਮਸਜਿਦ ਦੀ ਇਮਾਰਤ ਨੂੰ ਬਤੌਰ ਸਟੋਰ ਜਿਹੜਾ ਇਹ ਯੂਜ਼ ਕੀਤਾ ਜਾਂਦਾ, ਵਰਤੋਂ ਕੀਤੀ ਜਾਂਦੀ ਹੈ ਇਹਦੀ। ਸੋ ਇਹ ਵੀ ਇੱਕ ਬਾਕਮਾਲ ਸਟੋਰੀ ਹੈ ਕਿ ਸਮੇਂ ਦੀਆਂ ਹਕੂਮਤਾਂ ਜਿਹੜੀਆਂ ਧਰਮਾਂ ਦੇ ਵਿੱਚ, ਜਾਤਾਂ ਦੇ ਵਿੱਚ, ਮਜ਼ਹਬਾਂ ਦੇ ਵਿੱਚ, ਲੋਕਾਂ ਦੇ ਵਿੱਚ ਵੰਡੀਆਂ ਪਾ ਕੇ ਲੋਕਾਂ ਨੂੰ ਪਾੜਨ ਦਾ ਯਤਨ ਕਰਦੇ ਆ, ਪਰ ਜਿਹੜੇ ਲੋਕ ਹੈ ਹਕੀਕੀ ਤੌਰ ਤੇ ਇੱਕ ਦੂਸਰੇ ਦੇ ਵੈਰੀ ਨਹੀਂ, ਇਹ ਤਾਂ ਇਨਸਾਨੀਅਤ ਨੂੰ ਮੁਹੱਬਤ ਕਰਦੇ ਆ, ਪਿਆਰ ਕਰਦੇ ਆ, ਇੱਕ ਦੂਸਰੇ ਨਾਲ ਜਿਹੜਾ ਸਿਦਕ ਨਿਭਾਉਂਦੇ ਆ। ਸੋ ਇਹ ਮਿਸਾਲ ਜਿਹੜੀ ਹੈ ਉਹ ਅਲੀਵਾਲ ਅਰਾਈਆਂ ਪਿੰਡ ਦੇ ਵਿੱਚ ਦੇਖਣ ਨੂੰ ਮਿਲਦੀ ਹੈ, ਜਿੱਥੇ ਸਿੱਖਾਂ ਨੇ ਮੁਸਲਮਾਨਾਂ ਦੀ ਉਸ ਜਿਹੜੀ ਮਸਜਿਦ ਨੂੰ ਹਾਲੇ ਤੀਕ ਵੀ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਦੇ ਅੰਦਰ ਜਿੰਦਾ ਆਬਾਦ ਰੱਖਿਆ ਹੋਇਆ। ਹਾਂ ਦੋਸਤੋ, ਤੁਸੀਂ ਸੁਣਿਆ ਕਿ ਸਰਦਾਰ ਗੁਰਨਾਮ ਸਿੰਘ ਪੰਨੂ, ਜਿਨ੍ਹਾਂ ਦੇ ਪੜਦਾਦਾ ਲਹਿੰਦੇ ਪੰਜਾਬ ਵਿੱਚ ਪੈਂਦੇ ਪਿੰਡ ਕੋਟਲਾ ਜ਼ਿਲ੍ਹਾ ਸ਼ੇਖੂਪੁਰ ਦੇ ਵਸਨੀਕ ਸੀ, ਤੇ ਉਹਨਾਂ ਦਾ ਜਿਹੜਾ ਪਰਿਵਾਰ ਉੱਨੀ ਸੌ ਸੰਤਾਲੀ ਤੋਂ ਬਾਅਦ ਪੰਜਾਬ ਦੇ ਪਿੰਡ ਗੁਰਦਾਸਪੁਰ ਜ਼ਿਲ੍ਹੇ ਵਿੱਚ ਪੈਂਦੇ ਪਿੰਡ ਕੋਟਲਾ ਦੇ ਵਿੱਚ ਆ ਗਿਆ। ਕੋਟਲਾ ਤੋਂ ਉਹਨਾਂ ਨੇ ਅਲੀਵਾਲ ਅਰਾਈਆਂ ਦੇ ਵਿੱਚ ਜਿਹੜਾ ਸ਼ਿਫਟ ਹੋਏ ਤੇ ਉੱਥੇ ਉਹ ਪਿਛਲੇ ਕਰੀਬ ਕਰੀਬ ਅੱਸੀ ਕੁ ਸਾਲ ਤੋਂ ਉਹ ਉੱਥੇ ਉਹ ਰਹਿ ਰਹੇ ਹੈ। ਸੋ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਬਾਤਾਂ ਆਪਣੇ ਦਿਲ ਦੀਆਂ ਖੱਟੀਆਂ ਮਿੱਠੀਆਂ ਯਾਦਾਂ, ਕਿਉਂਕਿ ਉਹਨਾਂ ਨੂੰ ਥੋੜ੍ਹਾ ਸੁਣਾਈ ਵੀ ਉੱਚਾ ਦਿੰਦਾ ਸੀ ਤੇ ਘੱਟ ਸੁਣਦੇ ਸੀ ਤੇ ਬੋਲਦਾ ਵੀ ਬੋਲਦੇ ਵੀ ਬਹੁਤ ਹੌਲੀ ਸੀ। ਇਸ ਕਾਰਨ ਜਿੰਨੀ ਕੁ ਜਾਣਕਾਰੀ ਉਹਨਾਂ ਤੋਂ ਹਾਸਲ ਹੋਈ ਅਸੀਂ ਸਰੋਤਿਆਂ ਦੇ ਸਨਮੁਖ ਪੇਸ਼ ਕਰਨ ਦਾ ਯਤਨ ਕੀਤਾ ਹੈ। ਤੇ ਉਹਨਾਂ ਨੇ ਆਪਣੀ ਜ਼ੁਬਾਨ ਰਾਹੀਂ ਦੱਸਿਆ ਕਿ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਕਿਵੇਂ ਜਿਹੜੀਆਂ ਸਾਡੀਆਂ ਨਹਿਰਾਂ ਹੈ ਉਹ ਪਾਣੀ ਦੀ ਬਜਾਏ ਖੂਨ ਦੇ ਨਾਲ ਭਰੀਆਂ ਹੋਈਆਂ ਵਗੀਆਂ। ਬਹੁਤ ਦਿਲ ਦੇ ਵਿੱਚ ਉਹਨਾਂ ਦੇ ਦਰਦ ਹੈ, ਉਹ ਜਿਹੜੀ ਪੀੜ ਹੈ, ਉਹ ਜਿਹੜੀ ਵਿਛੋੜੇ ਦੀ ਪੀੜ ਹੈ, ਉਹ ਜਿਹੜਾ ਦਰਦ ਹੈ ਉੱਨੀ ਸੌ ਸੰਤਾਲੀ ਦੀ ਵੰਡ ਦਾ, ਹੱਲਿਆਂ ਦਾ, ਜਿਹਨੂੰ ਆਮ ਲੋਕ, ਪੰਜਾਬ ਦੇ ਲੋਕ ਹੱਲੇ ਕਰਕੇ ਜਾਣੇ ਜਾਂਦੇ ਆ, ਉੱਨੀ ਸੌ ਸੰਤਾਲੀ ਦੇ ਵਿੱਚ ਹੱਲੇ ਪਏ ਸੀ। ਸੋ ਉਹ ਦਰਸ਼ਕਾਂ ਦੇ ਨਾਲ ਰੂਬਰੂ ਕਰਨ ਦਾ ਯਤਨ ਕੀਤਾ। ਸੋ ਹੋਰ ਬਹੁਤ ਸਾਰੇ ਭਵਿੱਖ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਸਟੋਰੀਆਂ, ਕਹਾਣੀਆਂ ਅਸੀਂ ਸਰੋਤਿਆਂ ਦੇ ਸਮੇਂ-ਸਮੇਂ ਸਿਰ ਸਨਮੁਖ ਕਰਨ ਦਾ ਯਤਨ ਕਰਦੇ ਰਵਾਂਗੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਬੇਨਤੀ ਕਰੂੰਗਾ ਕਿ ਜਿਨ੍ਹਾਂ ਜਿਨ੍ਹਾਂ ਸੱਜਣਾਂ ਨੇ, ਸਾਥੀਆਂ ਨੇ lok chetna tv ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ lok chetna tv ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਬਹੁਤ ਸਾਰੀਆਂ ਨਵੀਂ ਨਵੀਆਂ ਵੀਡੀਓਜ਼ ਤੁਹਾਡੇ ਸਨਮੁਖ ਜਿਹੜੀਆਂ ਸਹਿਜੇ ਔਰ ਸੌਖੇ ਤਰੀਕੇ ਦੇ ਨਾਲ ਹੋ ਸਕਣ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ, thank you. ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।